ਮਾਲਕ ਨੇ ਜਦੋਂ ਧਰਤੀ ਬਣਾਉਣੀ ਸੀ ਨਾ, ਤਾਂ ਸਭ ਤੋਂ ਪਹਿਲਾਂ ਪਾਣੀ ਨੂੰ ਬੁਲਾਇਆ ਤੇ ਕਿਹਾ, ਹਾਂ ਬਈ, ਕਹਿੰਦਾ ਤੈਨੂੰ ਥੱਲੇ ਭੇਜਣਾ ਵਾ ਧਰਤੀ 'ਤੇ, ਤਾਂ ਤੂੰ ਥੱਲੇ ਜਾ ਕੇ ਕੀ ਕਰੇਂਗਾ? ਤਾਂ ਪਾਣੀ ਕਹਿੰਦਾ, ਕਰਨਾ ਕੀ ਆ, ਹੜ੍ਹ ਲਿਆ ਦੂੰਗਾ, ਜਲ ਥਲ ਲਿਆ ਦੂੰਗਾ, ਹੜ੍ਹਾ ਦੂੰਗਾ ਸਾਰਿਆਂ ਨੂੰ। ਪਾਣੀ ਦਾ ਹੰਕਾਰ ਬੋਲਿਆ। ਤਾਂ ਮਾਲਕ ਕਹਿੰਦਾ, ਪਹਿਲਾਂ ਤੂੰ ਮੇਰੀ ਗੱਲ ਸੁਣ, ਤੈਨੂੰ ਮੇਰੇ ਇਨਸਾਨਾਂ ਦਾ ਨਹੀਂ ਪਤਾ ਗਾ। ਉਹਨਾਂ ਨੇ ਧਰਤੀ 'ਤੇ ਤੈਨੂੰ ਗੰਦਾ ਵੀ ਕਰਨਾ, ਤੇਰੇ 'ਚ ਕੀੜੇ ਵੀ ਪੈਣੇ ਨੇ, ਤੇਰੇ 'ਚੋਂ ਮੁਸ਼ਕ ਵੀ ਆਉਣੇ ਨੇ। ਇਹ ਸੁਣ ਪਾਣੀ ਦਾ ਹੰਕਾਰ ਟੁੱਟ ਗਿਆ। ਫਿਰ ਹਵਾ ਨੂੰ ਕਹਿੰਦੇ ਬਈ ਤੈਨੂੰ ਥੱਲੇ ਭੇਜਣਾ ਵਾ, ਤੂੰ ਕੀ ਕਰੇਂਗੀ? ਕਹਿੰਦੀ, ਮੈਂ ਦਰੱਖਤ ਤੋੜ ਦੂੰਗੀ, ਜਿੱਧਰ ਨੂੰ ਵਗੂੰਗੀ ਲੈ ਜੂੰਗੀ ਸਾਰਾ ਕੁਛ, ਤਬਾਹ ਕਰਕੇ ਤੂਫਾਨ ਬਣ ਕੇ ਹੂੰਝ ਕੇ ਲੈ ਜੂੰਗੀ ਸਾਰਾ ਕੁਛ, ਸਭ ਨੂੰ ਬਰਬਾਦ ਕਰ ਦੂੰਗੀ। ਮਾਲਕ ਕਹਿੰਦੇ, ਤੂੰ ਦਿਖਦੀ ਕਿਸੇ ਨੂੰ ਹੈ ਨਹੀਂ, ਤੇਰੀ ਔਕਾਤ ਕੀ ਆ? ਤਾਂ ਹਵਾ ਦਾ ਹੰਕਾਰ ਟੁੱਟ ਗਿਆ। ਤੇ ਫਿਰ ਅੱਗ ਨੂੰ ਕਹਿੰਦੇ ਵੀ ਹਾਂ, ਤੈਨੂੰ ਅਸੀਂ ਥੱਲੇ ਘੱਲਣਾ ਵਾ, ਤੂੰ ਕੀ ਕਰੇਂਗੀ ਥੱਲੇ ਜਾ ਕੇ? ਕਹਿੰਦੀ, ਮੈਂ ਫੂਕ ਦੂੰਗੀ ਸਭ ਕੁਛ, ਸਭ ਕੁਛ ਸਾੜ ਦੂੰਗੀ, ਸਭ ਕੁਛ ਸੁਆਹ ਕਰ ਦੂੰਗੀ, ਤਾਂ ਸਭ ਨੂੰ ਰਾਖ ਕਰਕੇ ਰੱਖ ਦੂੰਗੀ, ਸੁਆਹ ਬਣਾ ਦੂੰਗੀ ਸਾਰਾ ਕੁਛ। ਤਾਂ ਮਾਲਕ ਕਹਿੰਦਾ, ਫਿਰ ਪਾਣੀ ਅੱਗੇ ਤੇਰੀ ਕੋਈ ਔਕਾਤ ਨਹੀਂ ਗੀ। ਤਾਂ ਇਹ ਸੁਣ ਅੱਗ ਦਾ ਹੰਕਾਰ ਟੁੱਟ ਗਿਆ। ਫਿਰ ਧਰਤੀ ਦੀ ਵਾਰੀ ਆਈ। ਧਰਤੀ ਨੂੰ ਕਹਿੰਦੇ, ਧਰਤੀ ਨੂੰ ਕਹਿਣ ਲੱਗੇ ਕਿ ਧਰਤੀਏ, ਤੈਨੂੰ ਹੁਣ ਅਸੀਂ ਉਸਾਰਨਾ ਵਾ। ਤਾਂ ਧਰਤੀ ਅੱਗੋਂ ਹੱਥ ਜੋੜ ਕੇ ਖੜ੍ਹੀ ਹੋ ਗਈ। ਕਹਿੰਦੀ, ਮਾਲਕ, ਮੈਂ ਤਾਂ ਮਿੱਟੀ ਹਾਂ, ਮੇਰੀ ਕੀ ਔਕਾਤ ਆ? ਉਹਦੇ 'ਚ ਕੋਈ ਹੰਕਾਰ ਨਜ਼ਰ ਨਹੀਂ ਆਇਆ। ਮਾਲਕ ਨੇ ਸਭ ਕੁਝ ਧਰਤੀ ਦੀ ਝੋਲੀ ਦੇ ਵਿੱਚ ਪਾ ਦਿੱਤਾ।